ਜਿੱਥੇ ਪਿੰਡ ਦੇ ਵਿੱਚ ਕਹਿੰਦੇ ਕੋਈ ਚੁਬਾਰਾ ਨਹੀਂ ਪਾ ਸਕਦਾ। ਜੇਕਰ ਕਿਸੇ ਨੇ ਚੁਬਾਰਾ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦਾ ਕੋਈ ਨਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ।
ਉਹ ਜੀ ਲੈ ਕੇ ਆਇਆ ਸੀ, ਇੱਕ ਚੁਬਾਰਾ ਪਾਉਣ ਲੱਗਾ ਸੀ, ਪੱਥਰ ਲੈ ਕੇ ਆਇਆ ਸੀ। ਉਹ ਆਪਣਾ ਸਿੱਲੀਆਂ ਵੱਡੀਆਂ, ਉਹ ਲਾਉਂਦਾ ਲਾਉਂਦਾ ਉੱਤੇ ਸਿੱਲੀ ਡਿੱਗ ਪਈ, ਉੱਥੇ ਮਰ ਗਿਆ।
ਸੱਚੀ ਹੈ ਫਿਰ?
ਇਹ ਸੱਚੀ ਹੈ ਜੀ ਬਿਲਕੁਲ। ਇੱਕ ਦੋ ਘਰਾਂ ਨੇ ਪਾਏ ਨੇ ਜਿਹੜੇ ਮਤਲਬ ਖਤਮ ਹੋ ਗਏ ਨੇ। ਇੱਕ ਇੰਸਪੈਕਟਰ ਸੀ, ਉਹਦਾ ਮੁੰਡਾ ਪੂਰਾ ਹੋ ਗਿਆ। ਇੱਕ ਇਹ ਸਾਡੇ ਪਿੰਡ ਦਾ ਆਪਣੇ ਹੀ ਸੀ, ਸਾਡਾ ਜ਼ਿਮੀਂਦਾਰਾਂ ਦਾ, ਉਹਦਾ ਇੱਕੋ ਹੀ ਮੁੰਡਾ ਸੀ, ਉਹ ਵੀ ਪੂਰਾ ਹੋ ਗਿਆ।
ਅੱਛਾ, ਹੁਣ ਕਿਸੇ ਦੇ ਵੀ ਫਿਰ ਚੁਬਾਰਾ ਨਹੀਂ ਪਾਇਆ ਉਹ ਪਿੰਡ 'ਚ?
ਨਾ ਜੀ, ਨਾ ਨਾ ਨਾ। ਇਹ ਇਹ ਜੀ ਪਿੱਛੇ ਹੀ ਮੁਸਲਮਾਨ ਸਨ ਸਾਡੇ ਦੇ ਬੰਦੇ ਆਏ ਨੇ ਪਾਕਿਸਤਾਨੋਂ, ਵੀ ਇਹ ਪਿੱਛੋਂ ਹੀ ਲੈ ਕੇ ਕੋਈ ਨਹੀਂ ਪਿਆ।
ਹੂੰ ਕੀ ਇਹਦੇ ਪਿੱਛੇ ਕਿੱਸਾ ਕੀ ਬਣਿਆ ਹੋਇਆ ਵੀ ਕਿਆਰ ਨਾਲ?
ਕਿੱਸਾ ਹੁਣ ਕੋਈ ਸਾਡਾ ਬਜ਼ੁਰਗ ਦੱਸਦੇ ਹਨ ਵੀ ਇੱਥੇ ਪੀਰ ਦੀ ਜਗ੍ਹਾ ਸੀ ਇੱਕ ਅੰਦਰ, ਪੀਰ ਦੀ ਜਗ੍ਹਾ ਸੀ ਤੇ ਉਹ ਢਾਹ ਕੇ ਤੇ ਆਪਣਾ ਗੁਰੂ ਘਰ ਬਣਾਤਾ ਉੱਥੇ।
ਜੀ। ਅੱਛਾ, ਉਸ ਤੋਂ ਬਾਅਦ ਵੀ ਕਿਸੇ ਨੇ ਚੁਬਾਰਾ ਪਾਉਣ ਦੀ ਕੋਸ਼ਿਸ਼ ਕੀਤੀ ਹੋਵੇ?
ਨਾ ਜੀ ਨਾ, ਬਿਲਕੁਲ ਕੋਈ ਹਿੰਮਤ ਕੋਈ ਸੋਚਦਾ ਵੀ ਨਹੀਂ ਜੀ। ਕੋ- ਕੋਠੀਆਂ ਬੜੀਆਂ ਤਕੜੀਆਂ ਤਕੜੀਆਂ ਪਈਆਂ ਨੇ ਪਿੰਡਾਂ 'ਚ, ਪਿੰਡ 'ਚ ਨਹੀਂ ਕੋਈ ਚੁਬਾਰਾ ਨਹੀਂ, ਕੋਈ ਸੋਚਦਾ ਵੀ ਨਹੀਂ ਚੁਬਾਰਾ ਪਾਉਣ ਨੂੰ। ਉਹ ਮਰ ਗਿਆ ਹੁਣ, ਉਹਦਾ ਮੁੰਡਾ ਵੀ ਮਰ ਗਿਆ, ਸਾਰਾ ਪਰਿਵਾਰ ਮਤਲਬ ਖਤਮ ਹੋ ਗਿਆ ਉਹਦਾ।
ਸਤਿ ਸ਼੍ਰੀ ਅਕਾਲ ਦੋਸਤੋ, Love Punjab ਦੇਖ ਰਹੇ ਹੋ ਤੁਸੀਂ ਤੇ ਮੈਂ baljinder ਸਿੰਘ। ਸੋ ਖੇੜੀ ਮੁਸਲਮਾਨਾਂ ਪਿੰਡ ਦੇ ਵਿੱਚ ਮੌਜੂਦ ਹਾਂ, ਪਟਿਆਲੇ ਜ਼ਿਲ੍ਹੇ ਦੇ ਪਿੰਡ ਦੇ ਵਿੱਚ, ਜਿੱਥੇ ਪਿੰਡ ਵਾਲਿਆਂ ਦਾ ਮੰਨਣਾ ਹੈ ਵੀ ਇਸ ਪਿੰਡ ਦੇ ਵਿੱਚ ਕੋਈ ਵੀ ਚੁਬਾਰਾ ਨਹੀਂ ਪਾ ਸਕਦਾ। ਜੇਕਰ ਕੋਈ ਚੁਬਾਰਾ ਪਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹਨਾਂ ਦਾ ਕੋਈ ਨਾ ਕੋਈ ਜਾਨੀ ਮਾਲੀ ਨੁਕਸਾਨ ਹੋ ਜਾਂਦਾ। ਸੋ ਸਿਰਫ ਇੱਕ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਇਮਾਰਤ ਆ ਜਿਹੜੀ ਉੱਚੀ ਪਾਈ ਹੋਈ ਆ, ਹੋਰ ਪਿੰਡ ਦੇ ਵਿੱਚ ਕੋਈ ਵੀ ਆ ਜਿਹੜਾ ਚੁਬਾਰਾ ਨਹੀਂ ਪਿਆ ਹੋਇਆ, ਨਾ ਹੀ ਕਿਸੇ ਨੇ ਕੋਈ ਉੱਤੇ ਛੱਤਿਆ ਹੋਇਆ, ਜੇ ਕਹਦੀ ਵੀ ਉੱਤੇ ਕੋਠਾ ਪਾਇਆ ਹੋਊਗਾ। ਵੱਡੀਆਂ ਵੱਡੀਆਂ ਕੋਠੀਆਂ ਬਿਨਾਂ ਚੁਬਾਰੇ ਤੋਂ ਪਈਆਂ ਹੋਈਆਂ ਨੇ। ਸੋ ਬਾਕੀ ਪਿੰਡ ਵਾਲਿਆਂ ਨਾਲ ਗੱਲਬਾਤ ਕਰਦੇ ਆਂ ਵੀ ਕੀ ਇਹਨਾਂ ਦਾ ਮੰਨਣਾ ਜਾਂ ਕੀ ਇਸ ਦੇ ਪਿੱਛੇ ਜਿਹੜੀ ਜੁੜੀ ਹੋਈ ਆ ਧਾਰਨਾ। ਸੋ ਗੱਲਬਾਤ ਕਰਦੇ ਆ ਪਿੰਡ ਵਾਲਿਆਂ ਦੇ ਨਾਲ। ਸੋ ਖੇੜੀ ਜੱਟਾਂ ਦੇ ਵਿੱਚ ਮੌਜੂਦ ਆ, ਪਿੰਡ ਦੇ ਬਜ਼ੁਰਗ ਸਾਡੇ ਨਾਲ ਮੌਜੂਦ ਨੇਗੇ। ਖੇੜੀ ਮੁਸਲਮਾਨੀ ਪਿੰਡ ਦੇ ਵਿੱਚ ਮੌਜੂਦ ਆ। ਸੋ ਪਿੰਡ ਦੇ ਬਜ਼ੁਰਗ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਬਜ਼ੁਰਗਾਂ ਦੇ ਨਾਲ ਵੀ ਕਿਉਂ ਆ ਜਿਹੜਾ ਪਿੰਡ ਦੇ ਵਿੱਚ ਚੁਬਾਰਾ ਨਹੀਂ ਪੈਂਦਾ ਤੇ ਕਿਸ ਤਰ੍ਹਾਂ ਦੇ ਨੁਕਸਾਨ ਜਿਹੜੇ। ਬਾਪੂ, ਤੁਸੀਂ ਇਸੇ ਪਿੰਡ ਦੇ ਹੋ ਫਿਰ?
ਦੱਸ ਦੋ।
ਅੱਛਾ, ਇਸੇ ਪਿੰਡ ਦੇ ਹੋ ਅੰਕਲ ਜੀ ਤੁਸੀਂ?
ਹਾਂਜੀ ਹਾਂਜੀ, ਰਾਣਾ ਸਿੰਘ।
ਕੀ ਨਾਮ ਕੀ ਹੈ? ਕਹਿੰਦੇ ਇਸ ਪਿੰਡ 'ਚ ਚੁਬਾਰਾ ਨਹੀਂ ਪੈਂਦਾ, ਇਹ ਗੱਲ ਕਿੰਨੀ ਕੁ ਸੱਚੀ ਹੈ ਫਿਰ?
ਇਹ ਸੱਚੀ ਹੈ ਜੀ ਬਿਲਕੁਲ। ਇੱਕ ਦੋ ਘਰਾਂ ਨੇ ਪਾਏ ਨੇ ਜਿਹੜੇ ਮਤਲਬ ਖਤਮ ਹੋ ਗਏ ਨੇ।
ਬਿਲਕੁਲ।
ਖਤਮ ਮਤਲਬ ਕੀ ਕਿਆ?
ਖਤਮ, ਨੁਕਸਾਨ ਉਹਨਾਂ ਦੇ ਇੱਕ ਦਾ ਮੁੰਡਾ ਪੂਰਾ ਹੋ ਗਿਆ, ਦੋਵਾਂ ਦੇ, ਇੱਕ ਇੰਸਪੈਕਟਰ ਸੀ ਉਹਦਾ ਮੁੰਡਾ ਪੂਰਾ ਹੋ ਗਿਆ, ਇੱਕ ਇਹ ਸਾਡੇ ਪਿੰਡ ਦਾ ਆਪਣੇ ਹੀ ਸੀ, ਸਾਡਾ ਜ਼ਿਮੀਂਦਾਰਾਂ ਦਾ, ਉਹਦਾ ਇੱਕੋ ਹੀ ਮੁੰਡਾ ਸੀ, ਉਹ ਵੀ ਪੂਰਾ ਹੋ ਗਿਆ।
ਹੂੰ। ਅੱਛਾ, ਹੁਣ ਕਿਸੇ ਦੇ ਵੀ ਫਿਰ ਚੁਬਾਰਾ ਨਹੀਂ ਪਾਇਆ ਉਹ ਪਿੰਡ 'ਚ?
ਨਾ ਜੀ ਨਾ, ਨਾ ਨਾ, ਕੋਈ ਪਾਉਂਦੇ ਹੀ ਨਹੀਂ ਜੀ ਬਿਲਕੁਲ ਕੋਈ।
ਹੂੰ।
ਇੱਕ ਦੇ ਪਾਇਆ ਸੀ, ਉਹ ਵੀ ਢਾਤਾ, ਉਹ ਵੀ ਢਾਤਾ।
ਇੱਕ ਦੇ ਪਾਇਆ ਸੀ, ਉਹ ਵੀ ਢਾਤਾ। ਕੀ ਨੁਕਸਾਨ ਹੋ ਗਿਆ ਸੀ ਉਹਨਾਂ ਦੇ ਵੀ ਕੋਈ?
ਉਂਝ ਹੀ ਉਹਨਾਂ ਇਹਦਾ ਕਰਕੇ ਉਹਨਾਂ ਵੀ ਵੇਖ ਕੇ ਵੀ ਚੱਲ ਨੁਕਸਾਨ ਹੋ ਰਹੇ ਨੇ, ਉਹਨਾਂ ਵੀ ਢਾਤਾ।
ਹੂੰ। ਅੱਛਾ, ਉਹਨਾਂ ਨੇ ਵੀ ਢਾਤਾ। ਹੁਣ ਆਹ ਵੱਡੀਆਂ ਵੱਡੀਆਂ ਮਹਿਲਾਂ ਵਾਲੀਆਂ ਕੋਠੀਆਂ ਪਾਈਆਂ ਨੇ, ਮੈਂ ਕਹਿੰਦਾ ਚੁਬਾਰਾ ਪਰ ਕਿਸੇ ਦੇ ਨਹੀਂ।
ਹਾਂ, ਨਾ ਕਿਸੇ ਤੇ ਨਹੀਂ ਹੈਗਾ ਜੀ।
ਜੀ। ਅੱਛਾ, ਕਿੰਨੇ ਕੁ ਟਾਈਮ ਤੋਂ ਇਹ ਜਿਹੜੀ ਚੱਲਦੀ ਆ ਰਹੀ ਆ ਫਿਰ ਇਹ ਚੀਜ਼?
ਇਹ ਇਹ ਜੀ ਪਿੱਛੇ ਹੀ ਮੁਸਲਮਾਨ ਸਨ ਸਾਡੇ ਦੇ ਬੰਦੇ ਆਏ ਨੇ ਪਾਕਿਸਤਾਨੋਂ, ਵੀ ਇਹ ਪਿੱਛੋਂ ਹੀ ਲੈ ਕੇ ਕੋਈ ਨਹੀਂ ਪਿਆ।
ਹੂੰ। ਕੀ ਇਹਦੇ ਪਿੱਛੇ ਕਿੱਸਾ ਕੀ ਬਣਿਆ ਹੋਇਆ ਵੀ ਕਿਆਰਨ?
ਕਿੱਸਾ ਹੁਣ ਕੋਈ ਸਾਡਾ ਬਜ਼ੁਰਗ ਦੱਸਦੇ ਹਨ ਵੀ ਇੱਥੇ ਪੀਰ ਦੀ ਜਗ੍ਹਾ ਸੀ ਇੱਕ ਅੰਦਰ, ਉਹ ਦੱਸਦੇ ਹਨ ਵੀ ਪਹਿਲਾਂ ਜੇ ਇੱਥੇ ਚੁਬਾਰਾ ਪਾਵੇ ਫਿਰ ਆਪਣਾ ਪੈ ਸਕਦਾ, ਪਰ ਉਹ ਕੋਈ ਮਹਾਂਪੁਰਸ਼ ਆਏ, ਉਹਨਾਂ ਉਹ ਜਗ੍ਹਾ ਢਾਹ ਕੇ ਗੁਰੂ ਘਰ ਪਾਤਾ।
ਹੂੰ। ਜੀ।
ਗੁਰੂ ਘਰ ਬਣ ਗਿਆ।
ਅੱਛਾ, ਹੁਣ ਜਗ੍ਹਾ ਤੇ ਗੁਰੂ ਘਰ ਬਣਿਆ ਹੋਇਆ।
ਹਾਂਜੀ, ਉਹ ਆਪਣਾ ਪੀਰ ਦੀ ਜਗ੍ਹਾ ਸੀ ਅਤੇ ਉਹ ਢਾਹ ਕੇ ਅਤੇ ਆਪਣਾ ਗੁਰੂ ਘਰ ਬਣਾ ਤਾ ਉੱਥੇ।
ਹੂੰ। ਜੀ। ਅੱਛਾ, ਉਸ ਤੋਂ ਬਾਅਦ ਵੀ ਕਿਸੇ ਨੇ ਚੁਬਾਰਾ ਪਾਉਣ ਦੀ ਕੋਸ਼ਿਸ਼ ਕੀਤੀ ਹੋਵੇ?
ਨਾ ਜੀ ਨਾ, ਬਿਲਕੁਲ ਕੋਈ ਹਿੰਮਤ ਕੋਈ ਸੋਚਦਾ ਵੀ ਨਹੀਂ ਜੀ, ਬਿਲਕੁਲ ਕੋਈ
ਹੂੰ।
ਅਗਲਾ ਕਹਿੰਦਾ ਨੁਕਸਾਨ ਹੋ ਜਾਏਗਾ ਮੇਰਾ, ਕਿ ਇਸ ਕਰਕੇ।
ਸੋਚਦਾ ਵੀ ਨਹੀਂ।
ਨੁਕਸਾਨ ਹੋ ਜਾਏਗਾ, ਠੀਕ ਹੈ।
ਹਾਂਜੀ, ਕੋ ਕੋਠੀਆਂ ਬੜੀਆਂ ਤਕੜੀਆਂ ਤਕੜੀਆਂ ਪਈਆਂ ਨੇ ਪਿੰਡਾਂ 'ਚ, ਪਿੰਡ 'ਚ ਨਹੀਂ ਕੋਈ ਚੁਬਾਰਾ ਨਹੀਂ, ਕੋਈ ਸੋਚਦਾ ਵੀ ਨਹੀਂ ਚੁਬਾਰਾ ਪਾਉਣ ਨੂੰ।
ਅੱਛਾ ਕ- ਹੂੰ। ਠੀਕ ਹੈ।
ਹਾਂਜੀ, ਬਿਲਕੁਲ ਬਿਲ ਹੁੰਦਾ ਜੀ, ਅਸੀਂ ਆਪਾਂ ਆਪ ਵੇਖਿਆ ਸੀ ਬਿਲਕੁਲ।
ਅ- ਅੱਖੀਂ ਦੇਖਿਆ ਹੋਣਾ ਕਈਆਂ ਨੁਕਸਾਨ ਹੁੰਦੇ ਤੇ। ਹੂੰ।
ਇੱਕ
ਸਾਡੇ ਹੁੰਦੇ ਘਰ ਬਰਬਾਦ ਹੋਏ ਨੇ ਸਾਰੇ ਬੱਚੇ ਦੇ।
ਇਸ ਤਰ੍ਹਾਂ ਹੀ।
ਹਾਂ, ਇੰਸਪੈਕਟਰ ਵੀ ਸੀ ਅਤੇ ਆਪਣੇ ਆਪ ਕਹਿੰਦਾ ਕਹਾਉਂਦਾ ਸੀ, ਉਹ ਵੀ
ਹੂੰ।
ਉਦੋਂ ਦੱਸਿਆ ਹੁੰਦਾ ਵੀ ਅਸੀਂ ਪੂਰਾ ਜਦੋਂ ਆਪਣਾ ਮਟੀਰੀਅਲ ਬੜਾ ਤਕੜਾ ਲਾਵਾਂਗੇ ਤੇ ਚੁਬਾਰਾ ਕਿਵੇਂ ਟੁੱਟ ਜਾਏਗਾ।
ਸਾਰਾ ਪਰਿਵਾਰ ਹੀ ਅੱਡੋ ਅੱਡ ਹੋ ਗਿਆ। ਅਤੇ
ਜੀ।
ਉਹਦਾ ਮੁੰਡਾ ਮਰ ਗਿਆ, ਬੜਾ ਨੌਜਵਾਨ।
ਉਹ ਕਹਿੰਦੇ ਪੈਸੇ ਕੋਈ ਨਹੀਂ ਖੇੜੇ ਵਾਲਿਆਂ ਕੋਲੇ।
ਹੂੰ ਹੂੰ ਹੂੰ।
ਅਤੇ
ਉਹਦੇ ਵੀ ਪੈਸੇ ਨਹੀਂ ਹੈਗੇ ਤੁਹਾਡੇ ਕੋਲ, ਤਾਂ ਨਹੀਂ ਪਾਉਂਦੇ।
ਤੁਸੀਂ ਤਾਂ ਨਹੀਂ ਪਾਉਂਦੇ, ਜਾਣ ਕੇ ਨਹੀਂ ਪਾਉਂਦੇ।
ਅੱਛਾ, ਐਂ ਕਹਿੰਦੇ ਨੇ ਵੀ ਪੈਸੇ ਹੈ ਨਹੀਂ ਤਾਂ ਨਹੀਂ ਚੁਬਾਰਾ ਪਾਉਂਦੇ ਤੁਹਾਡੇ।
ਉਹ ਉਹ ਬੰਦਾ ਹੁੰਦਾ ਸੀ, ਉਹ ਮਰ ਗਿਆ ਹੁਣ, ਉਹਦਾ ਮੁੰਡਾ ਵੀ ਮਰ ਗਿਆ, ਸਾਰਾ ਪਰਿਵਾਰ ਮਤਲਬ ਖਤਮ ਹੋ ਗਿਆ ਉਹਦਾ, ਜ਼ਮੀਨ ਵਿਕ ਗਈ ਸਾਰੀ।
ਜੀ। ਹੂੰ। ਜੀ। ਅੱਛਾ, ਅ, ਕਈ ਪਿੰਡ ਦੇ ਲੋਕ ਜਿਵੇਂ ਇਹ ਡਰ ਤੋਂ ਪਿੰਡ ਛੱਡ ਕੇ ਵੀ ਗਏ ਹੋਣਗੇ ਕਿਸੇ ਟਾਈਮ?
ਪਿੰਡ ਇੱਥੇ ਤੇ ਕੋਈ ਚਲੋ ਨਾ ਇਹੋ ਜਿਹੀ ਗੱਲ ਕੋਈ ਨਹੀਂ ਹੋਈ ਕੋਈ।
ਹੂੰ। ਇੱਦਾਂ ਤਾਂ ਨਹੀਂ ਹੋਇਆ ਕਦੇ ਕੁਛ? ਹੂੰ ਹੂੰ ਹੂੰ।
ਚਲੋ ਇਹ ਹੈ ਇੱਥੇ ਕੋਈ ਮਿਸਤਰੀ ਦੋ ਭਰਾ ਨੇ, ਦੋ ਸ਼ਹਿਰ ਤੁਰ ਗਏ, ਦੋ ਇੱਥੇ ਰਹਿ ਗਏ, ਇਸ ਤਰ੍ਹਾਂ
ਹੂੰ।
ਮਿਸਤਰੀ ਸਾਡੇ ਪਿੰਡ ਜ਼ਿਆਦਾ ਨੇ,
ਕੋਈ ਜ਼ਿਆਦਾ ਜ਼ਿਆਦਾ ਨਹੀਂ।
ਜ਼ਿਆਦਾ ਮਿਸਤਰੀਆਂ ਦੇ ਘਰ ਨੇ।
ਮਿਸਤਰੀਆਂ ਦੇ ਘਰ ਨੇ, ਠੀਕ ਹੈ।
ਹਾਂ, ਅਤੇ ਉਹ ਆਪਣੇ ਵਡੇਰੇ ਕੋਲ ਰਹਿ ਗਏ ਘਰ, ਜਿਹਨਾਂ ਕੋਲ ਥੋੜ੍ਹੀ ਬਹੁਤ ਜ਼ਮੀਨ ਹੈ।
ਜੀ।
ਬਾਕੀ ਆਪਣੇ ਪਟਿਆਲੇ ਚਲੇ ਗਏ ਸਭ, ਕੋਈ ਪਟਿਆਲੇ, ਕੋਈ ਨਾਭਾ, ਕੋਈ ਇਸ ਤਰ੍ਹਾਂ ਅਲੱਗ ਅਲੱਗ।
ਜੀ। ਸੋ ਇਹ ਹੁਣ ਵੀ ਜਿਵੇਂ ਗੁਰੂ ਘਰ ਬਣਿਆ ਹੋਇਆ ਉੱਥੇ ਪਰ ਜਾਂਦੇ ਨੇ ਲੋਕ, ਮੱਥਾ ਮੱਥਾ ਟੇਕਣ ਜਾਂਦੇ ਨੇ ਗੁਰੂ ਘਰ ਦੇ ਵਿੱਚ?
ਸਾਰਾ ਪਿੰਡ ਜਾਂਦਾ।
ਐਵੇਂ ਜਨਾਨੀਆਂ ਤੇ ਮੱਥਾ ਟੇਕਦੀਆਂ ਨੇ, ਜਿਵੇਂ ਜਗ੍ਹਾ 'ਤੇ ਟੇਕਦੀਆਂ ਨੇ।
ਹੂੰ।
ਜਗ੍ਹਾ ਵੀ ਬਣਾਉਣ ਲੱਗੇ ਸਨ, ਉਹ ਚੁੱਕ ਕੇ ਮੁੰਡਿਆਂ ਨੇ ਇੱਟਾਂ ਉੱਟਾਂ ਉਸੇ ਟਾਈਮ ਬਾਹਰ ਕੱਢ ਲਈਆਂ।
ਠੀਕ ਹੈ।
ਹਾਂਜੀ, ਵੀ ਇੱਥੇ ਨਹੀਂ ਨਹੀਂ ਕੋਈ ਨਹੀਂ ਜਗ੍ਹਾ, ਕੋਈ ਜਗ੍ਹਾ ਨਹੀਂ ਬਿਲਕੁਲ।
ਅੱਛਾ, ਹੁਣ ਜਗ੍ਹਾ ਹੈਗੀ ਆ ਉੱਥੇ ਕਿ ਨਹੀਂ? ਹੈ ਨਹੀਂ। ਨਿਸ਼ਾਨ ਸਾਹਿਬ ਲਾਤਾ।
ਜਗ੍ਹਾ ਸਾਫ਼ ਹੈ, ਉੱਥੇ ਮੱਥਾ ਟੇਕ ਦਿੰਦੀਆਂ ਨੇ
ਨਿਸ਼ਾਨ ਨਿਸ਼ਾਨ ਸਾਹਿਬ ਲੱਗਾ।
ਉੱਥੇ ਨਿਸ਼ਾਨ ਸਾਹਿਬ ਲਾਤਾ ਜੀ।
ਠੀਕ ਹੈ।
ਹਾਂਜੀ।
ਸੋ ਬਿਲਕੁਲ ਦੋਸਤੋ, ਖੇੜੀ ਮੁਸਲਮਾਨੀ ਪਿੰਡ ਦੇ ਵਿੱਚ ਮੌਜੂਦ ਆ। ਪਟਿਆਲੇ ਜ਼ਿਲ੍ਹੇ ਦਾ ਪਿੰਡ ਹੈ ਜੀ?
ਹਾਂਜੀ ਹਾਂਜੀ।
ਪਟਿਆਲੇ ਜ਼ਿਲ੍ਹੇ ਦਾ ਪਿੰਡ ਆ ਜਿੱਥੇ ਕਹਿੰਦੇ ਕੋਈ ਚੁਬਾਰਾ ਨਹੀਂ ਪਾ ਸਕਦਾ।
ਆਖਰੀ ਆਖਰੀ ਪਿੰਡ ਪਰਮ ਆਪਣਾ
ਸੋ ਇਹਦੇ ਨਾਲ ਬਾਪੂ ਹੋਰ ਵੀ ਕਈ ਪਿੰਡ ਲੱਗਦੇ ਨੇ, ਉਹਨਾਂ ਦੇ ਵਿੱਚ ਵੀ ਇਹੀ ਹੈ?
ਇਹ ਇੱਕ ਸਰਾਜਪੁਰ ਇੱਕ ਹੈਗਾ ਜੀ, ਉੱਥੇ ਵੀ ਚੁਬਾਰਾ ਪੈਂਦਾ।
ਹੂੰ। ਉੱਥੇ ਵੀ ਇਹੀ ਕਾਰਨ ਆ ਫਿਰ?
ਪਤਾ ਨਹੀਂ ਜੋ ਪੈਂਦਾ ਕੋਈ ਨਹੀਂ। ਉਹ ਜੀ ਲੈ ਕੇ ਆਇਆ ਸੀ, ਇੱਕ ਚੁਬਾਰਾ ਪਾਉਣ ਲੱਗਾ ਸੀ, ਪੱਥਰ ਲੈ ਕੇ ਆਇਆ ਸੀ। ਉਹ ਆਪਣਾ ਸਿੱਲੀਆਂ ਵੱਡੀਆਂ, ਉਹ ਲਾਉਂਦਾ ਲਾਉਂਦਾ ਉੱਤੇ ਸਿੱਲੀ ਡਿੱਗ ਪਈ, ਉੱਥੇ ਮਰ ਗਿਆ। ਟਰੱਕ ਦੇ ਵਿੱਚ ਹੀ ਮਰ ਗਿਆ, ਲਾਉਣ ਲੱਗਾ। ਬਸ ਉਹਨਾਂ ਵੀ ਖਤਮ, ਮਤਲਬ ਨਾ ਪਾਇਆ ਨਹੀਂ ਫਿਰ ਬਿਲਕੁਲ।
ਫਿਰ ਇਹ ਡਰ ਤੋਂ ਹੀ ਹੁਣ ਕੋਈ ਹੋਰ ਕੋਈ ਚੁਬਾਰਾ ਪਾਉਣ ਦੀ ਹਿੰਮਤ ਨਹੀਂ ਕਰਦਾ,
ਨਾ ਜੀ ਨਾ ਨਾ, ਕੋਈ ਬਿਲਕੁਲ ਸੋਚਦਾ ਵੀ ਨਹੀਂ ਜੀ ਕੋਈ।
ਕੋਈ ਨਾਮ ਵੀ ਨਹੀਂ ਲੈਂਦਾ ਚੁਬਾਰਾ ਪਾਉਣ।
ਨਾ ਨਾ ਨਾ, ਬਿਲਕੁਲ।
ਸੋ ਬਿਲਕੁਲ ਦੋਸਤੋ, ਇੱਥੇ ਕੋਈ ਪਿੰਡ ਦੇ ਵਿੱਚ ਨਾਮ ਵੀ ਨਹੀਂ ਲੈਂਦਾ ਚੁਬਾਰਾ ਪਾਉਣ ਦਾ। ਸੋ ਬਿਲਕੁਲ ਵੱਡੀਆਂ ਵੱਡੀਆਂ ਕੋਠੀਆਂ ਬਣੀਆਂ ਨੇ ਪਰ ਚੁਬਾਰਾ ਕਿਸੇ ਦੇ ਉੱਪਰ ਨਹੀਂ ਪਿਆ ਹੋਇਆ। ਖੇੜੀ ਮੁਸਲਮਾਨੀ ਪਿੰਡ ਦੇ ਵਿੱਚ ਮੌਜੂਦ ਹਾਂ। ਸੋ ਹੋਰ ਵੀ ਪਿੰਡ ਦੇ ਅੰਦਰ ਚੱਲਦੇ ਹਾਂ ਤੇ ਵੀਡੀਓ ਨੂੰ ਸ਼ੇਅਰ ਕਰਦੇ ਜੁੜੇ ਰਹੋ Love Punjab channel ਦੇ ਨਾਲ, ਕੈਮਰਾ ਪਰਸਨ ਹੈਰੀ ਦੇ ਨਾਲ। ਧੰਨਵਾਦ।